ਭੂਆ ਨੇ ਪਹਿਲਾਂ ਬੁਲਾ ਲਿਆ, ਮੈਂ ਸੜੀ ਦੁਕਾਨ ਨਾਈ ਵਾਲੇ ਤੇ ਵਗ ਗਿਆ, ਸਾਰਾ ਜਲੂਸ ਕੱਢਤਾ।
ਪਤਾ ਲੈ ਕੇ ਆਈਏ ਉਹਦਾ ਯਾਰ।
ਪੁੱਛਦਾ। ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡੇ ਪਿੰਡ ਸਲੂਨ ਹੈਗਾ?
ਹੈਂ?
Saloon, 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 ਆਹਾ।
ਸਲੂਨ? ਆਪਾਂ ਨੇ ਕੀ ਦੁਕਾਨ ਇੱਥੇ, ਨੂਨ ਤਾਂ ਮਿਲ ਜੂ।
ਓ ਬਾਈ, ਨੂਨ ਨਹੀਂ, ਸਲੂਨ। ਹੇ ਆ hair, hair, hair cut, cut, cut.
ਕੀ ਕੱਟਣਾ ਹੁਣ? ਕੱਟ ਦਿੰਨੇ, ਲਿਆ ਦੱਸ ਕਿਹੜਾ ਕੱਟਣਾ?
ਓ ਬਾਈ, ਮੈਂ ਕਹਿਣਾ ਤੁਹਾਡੇ ਪਿੰਡ ਹੇਅਰ ਡਰੈਸ ਹੈਗਾ? Hair dress, hair dress.
ਅੱਛਾ, ਡਰੈਸ, ਡਰੈਸ ਇੱਥੇ ਭਾਨੇ ਕਹਿਣੇ ਦੁਕਾਨ ਖੋਲੀ, ਉਹਨਾਂ ਦਾ ਮੁੰਡਾ ਨਸ਼ੇ ਨੁਸ਼ੇ ਜੇ ਕਰਦਾ ਸੀ ਬਾਹਲਾ, ਉਹਨੂੰ ਦੁਕਾਨ ਪਵਾਈ ਆ, ਉਹਦੇ ਕੱਪੜੇ ਲੈਣੇ ਆ, ਦਵਾ ਲਿਆਉਣਾ ਹੁਣ, ਚੱਲ ਆ ਚੱਲੀਏ।
ਤੁਹਾਡੇ ਪਿੰਡ ਢੱਡੇ ਫੁੱਦੂ ਹੀ ਆ ਯਾਰ, ਤੁਹਾਡੇ ਪਿੰਡ ਉਹ ਨਾਈ ਹੈ ਨਹੀਂ, ਨਾਈ ਕੱਟਣ ਵਾਲਾ, ਵਾਲ ਕੱਟਣ ਵਾਲਾ?
ਫੇਰ ਤੂੰ ਹਾਂ ਕਹਿਣਾ, ਭਕਾਈ ਮਾਰੀ ਨਾ, ਘੰਟਾ ਹੋ ਗਿਆ ਤੈਨੂੰ।
ਓ ਬਾਈ, ਮੈਂ ਤੇ ਅੰਗਰੇਜ਼ੀ ਬੋਲਦਾ, ਮੈਂ ਕਿਤੇ ਸਲੂਨ ਹੋਵੇ ਤੁਹਾਡਾ।
ਅੰਗਰੇਜ਼ੀ ਬੋਲਣ ਵਾਲੇ ਹੋਰ। ਹਾਂ, ਢੱਡੇ ਨੂੰ ਫੁੱਦੂ ਕਿਵੇਂ ਕਿਹਾ ਉਹ ਤੂੰ?
ਓ ਬਾਈ, ਹੈ ਨਹੀਂ ਡਰੈਸ, ਹੇਅਰ ਡਰੈਸ ਹੈ ਨਹੀਂ ਤੁਹਾਡੇ?
ਹੈਗਾ ਗਾ। ਢੱਡੇ ਨੂੰ ਫੁੱਦੂ ਕਿਵੇਂ ਕਿਹਾ ਤੂੰ?
ਓਏ, ਆ ਕਿੱਥੇ ਲਿਆਇਆ ਤੂੰ ਮੈਨੂੰ?
ਓਏ, ਆਹ ਦੇਖ ਭਰਾਵਾ, ਸਾਡੇ ਭਰਾਵਾਂ ਦਾ ਰਾਇਲ ਬਾਰਬਰ।
ਓ ਬਾਈ, ਮੈਂ ਦਾਰੂ ਨਹੀਂ ਪੀਣੀ, ਮੈਂ ਕਟਿੰਗ ਕਰਾਉਣੀ ਆ, ਫੇਸ਼ੀਅਲ ਕਰਾਉਣਾ, ਕੈਰਾਟਿਨ ਕਰਾਉਣੀ ਆ, ਮੈਂ ਵਾਲ ਕਟਾਉਣੇ ਆ। ਵਿਆਹ ਮੇਰੀ ਭੂਆ ਦੇ ਮੁੰਡੇ ਦਾ, ਮੈਂ ਦਾਰੂ ਪੀਣ ਥੋੜੀ ਆਇਆ ਇੱਥੇ।
ਓਏ ਅਨਪੜ੍ਹ ਟੋਲਿਆ, ਜੇ ਤੁਸੀਂ ਉਦੋਂ ਮਿਡ ਡੇ ਮੀਲ ਚ ਨਾ ਨਿਗਾਹ ਰੱਖਦੇ, ਪੜ੍ਹ ਲਏ ਹੁੰਦੇ ਨਾ, ਤੁਹਾਨੂੰ ਪਤਾ ਲੱਗ ਜਾਂਦਾ ਬਾਰਬਰ ਨੂੰ ਵਾਲ, ਮੈਨੂੰ ਪਤਾ ਇੰਨਾ ਤਾਂ ਤੇਰੇ ਨਾਲੋਂ ਵੱਧ ਕਿੰਨਾ ਪੜ੍ਹਿਆ।
ਠੀਕ ਆ, ਠੀਕ ਆ, ਆਫਰ ਲਾਈ ਬੈਠਿਆ ਹੋਇਆ ਤੇ।
ਆਫਰ ਲਾਈ ਬੈਠਿਆ।
ਓਏ ਹਾਂ, ਕੈਰਾਟਿਨ 600 ਰੁਪਿਆ।
ਖੜ ਜਾ, ਭੱਜ ਨਾ।
ਓ ਠੀਕ ਆ ਬਾਈ, ਬਾਈ।
ਕੀ ਹੋ ਗਿਆ?
ਓਏ ਵਗ ਜਾ ਤੂੰ ਬਾਈ, ਹੁਣ ਮੈਨੂੰ ਮਿਲ ਗਈ ਦੁਕਾਨ।
ਉਹ ਦੁਕਾਨ ਤਾਂ ਮਿਲ ਗਈ, ਤੂੰ ਗੱਲ ਨੂੰ ਸਮਝਿਆ ਕਰ। ਆ ਗੱਗੂ ਮੇਰਾ ਵੀਰੇ ਦਾ ਮੁੰਡਾ, ਗੱਗੂ ਬਾਈ ਤੋਂ। ਹੋਰ ਬਾਈ ਗੱਗੂ, ਸੈੱਟ ਆ ਪ੍ਰੋਗਰਾਮ?
ਉਹ ਜਾਣਦਾ ਨਾ ਬਾਈ।
ਲੈ, ਉਹ ਸਾਡੇ ਵਾਲਾ ਵੀਰੇ ਦਾ ਮੁੰਡਾ ਕੱਟ ਕੁੱਟ ਜੇ ਇੱਥੋਂ ਪਵਾ ਕੇ ਲੈ ਜਾਂਦਾ, ਬੜਾ ਵਧੀਆ ਕੰਮ ਆ।
ਓਏ ਆਹਾ, ਓਏ ਆਹਾ, ਨਵੇਂ ਖੁੱਲ੍ਹਾ ਲੱਗਦਾ ਬਾਈਆਂ ਦਾ ਸਲੂਨ ਜਾ।
ਓਏ ਤੂੰ ਇੱਕ ਥਾਂ ਤੇ ਟਿਕ ਕੇ ਬਹਿ ਜਾ, ਤੇਰੇ ਚੰਡਾਂ ਰੱਖ ਦੇਣਗੇ, ਬਹਿ ਜਾ।
ਓ ਬਾਈ, ਮੈਂ ਵਾਲ ਕਟਾਉਣੇ ਆ।
ਫੇਰ?
ਓ ਭਰਾ, ਤੇਰਾ ਮੂੰਹ ਹੀ ਦੇਖਣ ਤੋਂ ਠੱਗ ਜਿਹਾ ਲੱਗਦਾ, ਕਮਿਸ਼ਨ ਤੇ ਨਹੀਂ ਕੀਤਾ, ਮੈਨੂੰ ਮਰਵਾ ਨਾ ਦੇਈਂ। ਉਹ ਇੱਥੇ 1000 ਰੁਪਇਆ ਲੈਣਾ ਮੇਰੇ ਵਾਲ ਕਟਾਉਣ ਦਾ।
ਪਰ ਮੂੰਹ ਤਾਂ ਤੇਰਾ ਵੀ ਨਹੀਂ ਲੱਗਦਾ ਕੈਰਾਟਿਨ ਕਰਾਉਣ ਵਾਲਾ। ਮੈਨੂੰ ਤਾਂ ਲੱਗਦਾ ਬੁੜਾ ਤੇਰਾ ਸਾਰੀ ਉਮਰ ਦੰਦਾਂ ਵਾਲੀ ਟੂਬ ਨੂੰ ਤਰਸੀ ਗਿਆ, ਤੂੰ ਇੱਥੇ ਆ ਕੇ ਮੈਂ ਕੈਰਾਟਿਨ ਕਰਵਾਉਣੀ।
ਓ ਬਾਈ, ਗੱਲ ਸੁਣ ਲੈ, ਪੈਸੇ ਮੈਂ 3000 ਰੁਪਇਆ ਲਾਉਣਾ, ਕੈਰਾਟਿਨ ਕਿੰਨੇ ਦੀ ਕਰਦੇ ਆ ਇਹ?
ਉਹ ਫਿਰ ਤੈਨੂੰ ਪਤਾ ਹੀ ਨਹੀਂ, ਇਹ ਢੱਡੇ ਆ, ਰਾਇਲ ਬਾਰਬਰ ਵਾਲੇ ਆ।
ਕਿੰਨੇ ਰੁਪਏ ਲੈਂਦੇ ਆ?
ਤੈਨੂੰ ਆਫਰ ਚੈੱਕ ਕਰਾਵਾਂਗੇ ਬਾਅਦ ਚ। 600 ਰੁਪਏ ਚ ਕੈਰਾਟਿਨ ਕਰਦੇ ਹੈਗੇ।
600 ਰੁਪਏ ਚ?
ਹਾਂ।
ਕਮਾਲ ਕਰੀ ਨਾ, ਗੱਪ ਮਾਰੀ ਨਾ, ਮੈਂ ਜਾਨਾ। ਓਏ। ਫੁੱਦੂ, ਮੇਰੇ ਮੂੰਹ ਤੇ ਫੁੱਦੂ ਨਹੀਂ ਲਿਖਿਆ
ਉਹ ਤਾਂ ਲਿਖਿਆ ਹੈ, ਉਹ ਲਿਖਿਆ ਨਹੀਂ, ਉਹ ਗੱਲ ਕਰਦਾ ਮੈਂ।
ਉਹ ਤੂੰ ਗੱਲ ਸੁਣ ਲਾ, 600 ਭਾਈ, ਸੱਚੀ ਗੱਲ ਆ, 600 ਰੁਪਏ ਹੀ ਹੈ ਨਾ?
ਆ ਗੱਗੂ ਨਾਲ ਗੱਲ ਕਰ ਲੈ, ਆ ਮੁੰਡਾ ਉਹ ਕੀ ਕਹਿੰਦੇ ਹੁੰਦਾ, ਓਨਰ ਆ ਦੁਕਾਨ ਦਾ, ਕਰ ਗੱਲ ਇਹਦੇ ਨਾਲ।
ਭਰਾ, ਗੱਲ ਸੁਣ ਲੈ, ਇਹ ਦੇ ਮੂੰਹ ਤੋਂ ਚੋਰ ਲੱਗਦਾ, ਪਰ ਦੱਸ ਦੇ ਸਹੀ ਸਹੀ, 600 ਰੁਪਏ ਕਟਿੰਗ ਆ ਤੇਰੀ?
600 ਚ ਕੈਰਾਟਿਨ ਵਿਦ ਸਪਾ ਫ੍ਰੀ।
ਸਪਾ ਵੀ ਫ੍ਰੀ ਆ 600 ਚ, ਤੇ ਹੋਰ ਕੀ ਆ? ਵਾਲ ਬਈ ਮੈਂ ਕਰਨੇ ਕਹਿੰਦਾ, ਦੇਖਿਆ ਮੈਂ ਵਿਆਹ ਮੇਰੇ ਭੂਆ ਦੇ ਮੁੰਡੇ ਦਾ, ਠੀਕ ਹੈ? ਵਾਲ ਜੇ ਘੈਂਟ ਕਰਦੀ ਤੇ ਆ ਦਾੜ੍ਹੀ ਜੀ ਕਰਦੀ।
ਉਹ ਕੁਛ ਮਰਜ਼ੀ ਕਰਵਾ ਲਈਂ ਭਰਾਵਾ, ਇਹ ਐਕਟਰ ਬਣਾਉਣ ਦੇ ਕਹਿੰਦੇ ਹੁੰਦਾ, ਅਮਰੀਸ਼ ਪੁਰੀ ਆ, ਅਮਰੀਸ਼ ਪੁਰੀ ਆ ਗਿਆ, ਕੁਛ ਮਰਜ਼ੀ ਬਣਵਾ ਲਾ, ਉਹੀ ਬਣਾ ਦਿੰਦੇ ਆ।
ਸਹੁੰ
ਸੌਂਹ ਲੱਗੇ, ਆ ਦੇਖ ਮੈਨੂੰ 84 ਮਾਡਲ ਨੂੰ ਕੀ ਬਣਾਇਆ ਪਿਆ ਇਹਨਾਂ ਨੇ।
ਓਏ ਹਾਂ, ਮੈਂ ਤੇਰੇ ਕਿਨੇ ਦੇਖੇ ਹੀ ਨਹੀਂ ਓਏ।
ਉਹ ਦੇਖੀ ਵੀ ਨਾ, ਤੇਰੀ ਨਜ਼ਰ ਨਾ ਲੱਗ ਜਾ, ਮੈਂ ਚਾਪੜਾ ਮਾਰਨਾ, ਉਧਰ ਨੂੰ ਕਰ।
ਉਹ ਬਾਈ, ਤੇਰਾ ਚੱਪੜਾ ਹੀ ਭੈੜਾ ਯਾਰ ਪਹਿਲਾਂ।
ਜਰਦੇ ਦੀ ਪੁੜੀ ਤਾਂ ਨਹੀਂ ਕੱਢ ਲਈ ਤੂੰ? ਚੋਰ ਲੱਗਦਾ ਮੈਨੂੰ ਸ਼ਕਲ ਤੋਂ, ਦੂਰ ਰਹਿ ਮੈਥੋਂ ਬਿੱਟ।
ਉਹ ਗੱਲ ਸੁਣ ਲੈ, ਮੇਰੇ ਵਾਲ ਕਟਵਾ ਦੇ, ਤੇਰੀ ਆੜੀ ਹੈ ਨਾ, ਤੇਰੀ ਆੜੀ ਹੈਗੀ ਨਾ?
ਹਾਂ।
ਬਾਰੀ ਲਵਾ ਦੇ ਮੇਰੀ ਯਾਰ ਪਹਿਲਾਂ, ਮੈਂ ਵਿਆਹ ਤੇ ਜਾਣਾ ਯਾਰ।
ਬਾਰੀ ਫਿਰ ਆ ਜਿਹੜੇ ਆਪ ਇੱਥੇ ਮਿੱਟੀ ਕੱਢਣ ਆਏ ਨੇ ਤੇਰੇ ਤੇ, ਆ ਵੀ ਵਿਚਾਰੇ ਵਾਲ ਕਟਾਉਣ ਆਏ ਨੇ ਇਹ।
ਉਹ ਕਹਿ ਦੇ ਯਾਰ, ਓਏ ਬੰਦੇ ਬਾਬਾ ਹੋਣਗੇ ਇਹਦੇ ਕੋਲ।
ਬੰਦੇ ਹੈਗੇ ਆ, ਫਿਰ ਬਾਰੀ ਸੋਹਣੇ ਕੰਮ ਕਰਨਗੇ। ਓਏ ਮੋਦੀ ਵਾਲੀ ਕਣਕ ਖਾਣ ਵਾਲੇ, ਤੁਹਾਨੂੰ ਨਹੀਂ ਪਤਾ ਬਾਰਬਰ ਕੀ ਹੁੰਦਾ।
ਬਾਈ।
ਉਹ ਤੁਸੀਂ ਤਾਂ 60 ਕਿਲੋ ਕਣਕ ਦੇ ਕੇ ਸਾਲ ਚ ਕਟਾਉਣ ਵਾਲੇ ਹੋ, ਤੁਹਾਡਾ ਇੱਥੇ ਨਹੀਂ ਬਜਟ ਬਹਿਣਾ, ਮੈਨੂੰ ਪਤਾ।
ਉਹ ਨਹੀਂ, ਮੈਂ ਸ਼ਹਿਰੀ ਬੰਦਾ ਯਾਰ। ਯਾਰ ਬਾਈ, ਓ ਯਾਰ ਭਰਾ ਗੱਗੂ, ਲਵਾ ਬਾਰੀ ਯਾਰ ਮੇਰੀ। ਨਾ ਓਏ, ਇੱਧਰ ਮੇਰੀ ਚੱਲਦੀ ਆ ਵੱਧ ਤੇਰੇ ਨਾਲ ਤੇ।
ਆ ਮੇਰੀ ਤਾਂ ਵਾਧੂ ਚੱਲਦੀ ਇੱਥੇ। ਰੋਜ਼ ਝਾੜੂ ਲਾ, ਝਾੜੂ ਆ ਗਿਆ, ਝਾੜੂ ਲਵਾਉਣਾ ਇੱਥੇ ਮੈਂ। ਇੱਧਰ ਆ ਜਾ, ਨਾਲੇ ਚੱਕਣ ਵਾਲੀ ਕੋਈ ਚੀਜ਼ ਇਹਨਾਂ ਦੀ, ਤੈਨੂੰ ਆਦਤ ਆ ਚੋਰੀ ਦੀ, ਮੂੰਹ ਤੋਂ ਲੱਗਦਾ ਤੇਰੇ।